ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਜਿਤਨੇ ਸੁਖ ਸੰਸਾਰ ਕੇ ਸਭ ਸੇਵਾ ਕੇ ਬੀਚ, ਉੱਤਮ ਪਦਵੀ ਪਾ ਗਏ ਸੇਵਾ ਕਰਕੇ ਨੀਚ। ਜਿੰਨੇ ਵੀ ਸੰਸਾਰ ਦੇ ਸੁੱਖ ਹਨ, ਭਾਵ ਜਿੰਨੀਆਂ ਵੀ ਦੁਨਿਆਵੀ ਦਾਤਾਂ ਹਨ, ਉਹ ਸੇਵਾ ਕਰਨ ਨਾਲ ਪ੍ਰਾਪਤ ਹੁੰਦੀਆਂ ਹਨ। ਬਹੁਤ ਲੋਕ ਨਾਮ ਤਾਂ ਜਪਦੇ ਹਨ, ਪਰ ਉਹ ਗੁਰੂ ਘਰ ਜਾ ਕੇ ਕਦੇ ਕੋਈ ਸੇਵਾ ਨਹੀਂ ਕਰਦੇ। ਇਸ ਤਰ੍ਹਾਂ ਦੇ ਲੋਕਾਂ ਨੂੰ ਮਨ ਚਾਹੀ ਦਾਤ ਪ੍ਰਾਪਤ ਨਹੀਂ ਹੁੰਦੀ। ਸੇਵਾ ਤੇ ਸਿਮਰਨ ਦੋ ਖੰਭ ਹਨ। ਇੱਕ ਖੰਭ ਦੇ ਨਾਲ ਪੰਛੀ ਕਦੇ ਵੀ ਉਡਾਰੀ ਨਹੀਂ ਮਾਰ ਸਕਦਾ। ਜਿਹੜਾ ਬੰਦਾ ਕੱਲਾ ਨਾਮ ਜਪਦਾ ਹੈ ਪਰ ਸੇਵਾ ਨਹੀਂ ਕਰਦਾ, ਉਸਦੇ ਜੀਵਨ ਦੀ ਉਡਾਰੀ ਨਹੀਂ ਵੱਜਦੀ। ਜਿਹੜਾ ਬੰਦਾ ਕੱਲੀ ਸੇਵਾ ਕਰਦਾ ਹੈ ਪਰ ਉਹ ਨਾਮ ਨਹੀਂ ਜਪਦਾ, ਉਹ ਵੀ ਇੱਕ ਖੰਭ ਨਾਲ ਉਡਾਰੀ ਨਹੀਂ ਮਾਰ ਸਕਦਾ। ਭਾਵ ਸੇਵਾ ਤੇ ਸਿਮਰਨ ਕਰੇ ਤੋਂ ਬਿਨਾਂ ਲੋਕ ਤੇ ਪਰਲੋਕ ਦੇ ਸੁੱਖ ਪ੍ਰਾਪਤ ਨਹੀਂ ਹੁੰਦੇ। ਪਿਛਲੇ ਜਨਮਾਂ ਵਿੱਚ ਜੋ ਕਰਮ ਕਰੇ ਹੁੰਦੇ ਹਨ, ਉਸ ਦੇ ਅਨੁਸਾਰ ਹੀ ਬੰਦੇ ਨੂੰ ਸੁੱਖ ਦੁੱਖ ਪ੍ਰਾਪਤ ਹੁੰਦੇ ਹਨ। ਆਪਾਂ ਇਹ ਗੱਲ ਆਮ ਹੀ ਦੇਖਦੇ ਹਾਂ ਕਿ ਕਈ ਬੰਦਿਆਂ ਦੇ ਕਰਮਾਂ ਵਿੱਚ ਮਾਇਆ ਤਾਂ ਬਹੁਤ ਲਿਖੀ ਹੁੰਦੀ ਹੈ, ਪਰ ਉਹਨਾਂ ਦੇ ਕਰਮਾਂ ਵਿੱਚ ਔਲਾਦ ਨਹੀਂ ਲਿਖੀ ਹੁੰਦੀ। ਜਿਹੜੀ ਚੀਜ਼ ਕਰਮਾਂ ਵਿੱਚ ਲਿਖੀ ਹੁੰਦੀ ਹੈ, ਉਹ ਚੀਜ਼ ਸਮਾਂ ਆਉਣ ਤੇ ਬੰਦੇ ਨੂੰ ਆਪਣੇ ਆਪ ਹੀ ਮਿਲ ਜਾਂਦੀ ਹੈ। ਪਰ ਜਿਹੜੀ ਚੀਜ਼ ਕਰਮਾਂ ਵਿੱਚ ਨਹੀਂ ਲਿਖੀ ਹੁੰਦੀ, ਉਹ ਸਮਾਂ ਆਉਣ ਤੇ ਵੀ ਨਹੀਂ ਮਿਲਦੀ। ਉਸ ਤੋਂ ਬਾਅਦ ਬਹੁਤ ਸਮਾਂ ਲੰਘ ਜਾਂਦਾ ਹੈ, ਪਰ ਉਹ ਚੀਜ਼ ਫੇਰ ਵੀ ਮਿਲਦੀ ਨਹੀਂ। ਹੁਣ ਇਸ ਦਾ ਕਾਰਨ ਇਸ sakhi ਨੂੰ ਸੁਣ ਕੇ ਸਮਝ ਆਵੇਗੀ। ਅਨੰਦਪੁਰ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਕੋਲ ਇੱਕ ਪਰਿਵਾਰ ਪਤੀ ਪਤਨੀ ਆਏ। ਉਹਨਾਂ ਨੇ ਆ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਜੀ ਸਾਡੇ ਵਿਆਹ ਨੂੰ 12 ਸਾਲ ਬੀਤ ਚੁੱਕੇ ਹਨ, ਪਰ ਸਾਡੇ ਘਰ ਕਿਸੇ ਬੱਚੇ ਦਾ ਜਨਮ ਨਹੀਂ ਹੋਇਆ।
ਅਸੀਂ ਬਹੁਤ ਸਾਧੂ ਸੰਤਾਂ ਫਕੀਰਾਂ ਦੇ ਕੋਲ ਗਏ ਹਾਂ। ਸਾਨੂੰ 12 ਸਾਲ ਹੋ ਚੁੱਕੇ ਹਨ ਦਰ ਦਰ ਤੇ ਠੋਕਰਾਂ ਖਾਂਦੇ ਹੋਏ, ਪਰ ਸਾਨੂੰ ਕਿਤੋਂ ਵੀ ਖੈਰ ਨਹੀਂ ਪਈ। ਆਪ ਜੀ ਕਿਰਪਾ ਕਰੋ, ਸਾਨੂੰ ਇੱਕ ਬੱਚੇ ਦੀ ਦਾਤ ਬਖਸ਼ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਸੀਂ ਤੁਹਾਨੂੰ ਬੱਚਾ ਨਹੀਂ ਦੇ ਸਕਦੇ, ਕਿਉਂਕਿ ਤੁਹਾਡੇ ਕਰਮਾਂ ਵਿੱਚ ਬੱਚਾ ਨਹੀਂ ਲਿਖਿਆ ਹੋਇਆ। ਅਸੀਂ ਤੁਹਾਨੂੰ ਪੁੰਨ ਬਣਾਉਣ ਦੀ ਜੁਗਤੀ ਦੱਸ ਦਿੰਦੇ ਹਾਂ, ਜਿਸ ਨਾਲ ਤੁਹਾਡੇ ਪੁੰਨ ਬਣਨ ਲੱਗ ਜਾਣਗੇ। ਜਦੋਂ ਤੁਹਾਡੇ ਪੁੰਨ ਬਣਦੇ ਬਣਦੇ ਇੰਨੇ ਬਣ ਗਏ ਕਿ ਤੁਹਾਨੂੰ ਬੱਚੇ ਦੀ ਦਾਤ ਪ੍ਰਾਪਤ ਹੋ ਜਾਵੇ, ਤਾਂ ਤੁਹਾਡੇ ਘਰ ਬੱਚੇ ਦਾ ਜਨਮ ਹੋ ਜਾਵੇਗਾ। ਸਾਧ ਸੰਗਤ ਜੀ, ਤਕਰੀਬਨ 95% ਲੋਕ ਇਸੇ ਭੁਲੇਖੇ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਬਤੀਤ ਕਰਕੇ ਚਲੇ ਜਾਂਦੇ ਹਨ ਕਿ ਰੱਬ ਦਾ ਸਾਡੇ ਨਾਲ ਪਤਾ ਨਹੀਂ ਕੀ ਵੈਰ ਹੈ, ਜਿਹੜਾ ਸਾਨੂੰ ਫਲਾਣੀ ਚੀਜ਼ ਨਹੀਂ ਦਿੰਦਾ ਪਿਆ, ਪਰ ਹੋਰ ਸਭ ਲੋਕਾਂ ਨੂੰ ਉਹੀ ਚੀਜ਼ ਦਿੱਤੀ ਹੋਈ ਹੈ। ਜ਼ਿਆਦਾਤਰ ਮਨੁੱਖ ਨੂੰ ਅੰਤਿਮ ਸਵਾਸ ਤੱਕ ਇਸ ਗੱਲ ਦੀ ਸਮਝ ਨਹੀਂ ਆਉਂਦੀ, ਪਰ ਅਸਲ ਗੱਲ ਇਹ ਹੈ ਜੋ ਕਲਗੀਧਰ ਪਾਤਸ਼ਾਹ ਜੀ ਨੇ ਉਸ ਪਰਿਵਾਰ ਨੂੰ ਕਹੀ ਕਿ ਤੁਹਾਡੇ ਬੱਚੇ ਜਿੰਨੇ ਪੁੰਨ ਨਹੀਂ ਹਨ, ਇਸ ਕਰਕੇ ਤੁਹਾਡੇ ਬੱਚਾ ਨਹੀਂ ਹੋਇਆ। ਸਾਧ ਸੰਗਤ ਜੀ, ਜਦੋਂ ਵੀ ਸਾਨੂੰ ਕੋਈ ਚੀਜ਼ ਨਹੀਂ ਮਿਲਦੀ ਤਾਂ ਇਸ ਗੱਲ ਨੂੰ ਆਪਣੇ ਮਨ ਉੱਪਰ ਲਿਖ ਲਵੋ ਕਿ ਅਸੀਂ ਪਿਛਲੇ ਜਨਮ ਵਿੱਚ ਉਸ ਚੀਜ਼ ਜਿੰਨੇ ਪੁੰਨ ਨਹੀਂ ਬਣਾਏ, ਜਿਸ ਨਾਲ ਸਾਨੂੰ ਉਹ ਚੀਜ਼ ਜਾਂ ਦਾਤ ਮਿਲ ਜਾਵੇ। ਹਰ ਇੱਕ ਦਾਤ ਦੇ ਲਈ ਅਲੱਗ-ਅਲੱਗ ਪੁੰਨਾਂ ਦੀ ਲੋੜ ਹੁੰਦੀ ਹੈ। ਭਾਵ ਜਿਵੇਂ ਹਰੇਕ ਵਸਤੂ ਦਾ ਇੱਕ ਮੁੱਲ ਹੁੰਦਾ ਹੈ, ਜੇ ਸਾਡੇ ਕੋਲ ਉਸ ਵਸਤੂ ਨੂੰ ਖਰੀਦਣ ਜਿੰਨੀ ਮਾਇਆ ਹੋਵੇਗੀ ਤਾਂ ਹੀ ਅਸੀਂ ਉਸ ਵਸਤੂ ਨੂੰ ਖਰੀਦ ਕੇ ਆਪਣੇ ਘਰ ਲਿਆ ਸਕਦੇ ਹਾਂ। ਇਸੇ ਤਰ੍ਹਾਂ ਹਰ ਇੱਕ ਦਾਤ ਨੂੰ ਪ੍ਰਾਪਤ ਕਰਨ ਲਈ ਪੁੰਨਾਂ ਦੀ ਲੋੜ ਹੁੰਦੀ ਹੈ। ਪਰਮਾਤਮਾ ਪੁੰਨਾਂ ਅਨੁਸਾਰ ਹੀ ਹਰ ਇੱਕ ਬੰਦੇ ਨੂੰ ਦਾਤਾਂ ਬਖਸ਼ਦਾ ਹੈ, ਸੁੱਖ ਦਿੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਪਤੀ ਪਤਨੀ ਨੂੰ ਬਚਨ ਕੀਤਾ ਕਿ ਤੁਸੀਂ ਸਭ ਤੋਂ ਪਹਿਲਾਂ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਸਹੁੰ ਖਾਓ ਕਿ ਹੋਰ ਕਿਤੇ ਕਿਸੇ ਕੱਚੇ ਪਿੱਲੇ ਕੋਲ ਨਹੀਂ ਜਾਵਾਂਗੇ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਅੰਮ੍ਰਿਤ ਛਕ ਕੇ ਪੂਰੀ ਰਹਿਤ ਮਰਿਆਦਾ ਵਿੱਚ ਰਹੋ। ਅੰਮ੍ਰਿਤ ਵੇਲੇ ਉੱਠ ਕੇ 3 ਵਜੇ ਤੋਂ 6 ਵਜੇ ਤੱਕ ਨਿਤਨੇਮ ਕਰਿਓ। ਫਿਰ ਦਿਨ ਵਿੱਚ ਧਰਮ ਦੀ ਕਿਰਤ ਕਰਿਓ, ਦਸਵੰਧ ਕੱਢਿਓ। ਸਾਧ ਸੰਗਤ ਜੀ, ਜਿਹੜਾ ਵੀ ਬੰਦਾ ਦਸਵੰਧ ਕੱਢ ਕੇ ਗੁਰੂ ਘਰ ਦਿੰਦਾ ਹੈ, ਉਸ ਦੀ ਬਚੀ ਹੋਈ 90% ਮਾਇਆ ਪੁੱਠੇ ਪਾਸੇ ਨਹੀਂ ਲੱਗਦੀ। ਭਾਵ ਜੇ 100 ਰੁਪਏ ਵਿੱਚੋਂ 10 ਰੁਪਏ ਗੁਰੂ ਘਰ ਵਿੱਚ ਲਾ ਦਿੱਤੇ ਜਾਂ ਮੱਥਾ ਟੇਕ ਦਿੱਤਾ, ਤਾਂ ਬਚੇ ਹੋਏ 90 ਰੁਪਏ ਘਰ ਵਿੱਚ ਚੰਗੇ ਕਾਰਜ ਲਈ ਵਰਤੇ ਜਾਣਗੇ। ਡਾਕਟਰਾਂ, ਵਕੀਲਾਂ, ਥਾਣਿਆਂ ਵਿੱਚ ਮਾਇਆ ਨਹੀਂ ਦੇਣੀ ਪਵੇਗੀ। ਜਿਹੜਾ ਬੰਦਾ ਦਸਵੰਧ ਨਹੀਂ ਕੱਢਦਾ, ਉਹ ਡਾਕਟਰਾਂ, ਵਕੀਲਾਂ ਜਾਂ ਥਾਣਿਆਂ ਵਿੱਚ ਹੀ ਤੁਰਿਆ ਫਿਰਦਾ ਹੈ। ਭਾਵ ਉਸ ਦੀ ਮਾਇਆ ਪੁੱਠੇ ਪਾਸੇ ਹੀ ਲੱਗਦੀ ਹੈ। ਇਹ ਗੱਲ ਨੋਟ ਕਰਕੇ ਦੇਖ ਲਿਓ। ਕਲਗੀਧਰ ਪਾਤਸ਼ਾਹ ਜੀ ਨੂੰ ਉਹਨਾਂ ਪਤੀ ਪਤਨੀ ਨੇ ਸਤ ਬਚਨ ਕਿਹਾ। ਉਹਨਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਅਸੀਂ ਅੰਮ੍ਰਿਤ ਛਕ ਕੇ ਨਿਤਨੇਮ ਵੀ ਕਰਾਂਗੇ, ਦਸਵੰਧ ਵੀ ਕੱਢਾਂਗੇ। ਧਰਮ ਦੀ ਕਿਰਤ ਅਸੀਂ ਪਹਿਲਾਂ ਤੋਂ ਹੀ ਕਰ ਰਹੇ ਹਾਂ। ਅਸੀਂ ਜ਼ਿਮੀਂਦਾਰ ਹਾਂ, ਸਾਡੇ ਕੋਲ ਜ਼ਮੀਨ ਬਹੁਤ ਹੈ। ਹੁਣ ਕਿਰਪਾ ਕਰਕੇ ਸਾਨੂੰ ਕੋਈ ਸੇਵਾ ਵੀ ਬਖਸ਼ ਦਵੋ। ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਤੁਹਾਡਾ ਪਿੰਡ ਕਿਹੜਾ ਹੈ? ਉਹਨਾਂ ਨੇ ਦੱਸਿਆ, ਜੀ ਸਾਡਾ ਪਿੰਡ ਸੰਗਤਪੁਰਾ ਹੈ, ਇੱਥੋਂ 8 ਕੋਹ ਦੂਰ ਹੈ। ਪਹਿਲੇ ਸਮਿਆਂ ਵਿੱਚ ਕੋਹਾਂ ਦਾ ਹਿਸਾਬ ਹੁੰਦਾ ਸੀ। ਇੱਕ ਕੋਹ ਤਕਰੀਬਨ 3.75 ਕਿਲੋਮੀਟਰ ਦਾ ਹੁੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਭਾਈ, ਪੱਕਿਆ ਪਕਾਇਆ ਪ੍ਰਸ਼ਾਦਾ ਪਾਣੀ ਸਿੱਖਾਂ ਨੂੰ ਛਕਾਉਣ ਦੇ ਨਾਲ ਸਭ ਤੋਂ ਜ਼ਿਆਦਾ ਪੁੰਨ ਬਣਦੇ ਹਨ। ਜਦੋਂ ਨਾਮ ਜਪਣ ਵਾਲਾ ਗੁਰਸਿੱਖ ਪ੍ਰਸ਼ਾਦਾ ਛਕਦਾ ਹੈ, ਤਾਂ ਉਸਦੇ ਛਕਣ ਸਾਰ ਹੀ ਨਗਦ ਪੁੰਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਗੁਰਸਿੱਖ ਦੇ ਹਿਰਦੇ ਵਿੱਚ ਪਰਮਾਤਮਾ ਬੈਠਾ ਹੁੰਦਾ ਹੈ। ਪਰਮਾਤਮਾ ਉਸੇ ਸਮੇਂ ਹੀ ਅਸੀਸ ਬਖਸ਼ ਦਿੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਸਾਡੇ ਕੋਲ ਜਿਹੜੇ ਗੁਰਸਿੱਖ ਬਹਿੰਗਮ ਰਹਿੰਦੇ ਹਨ, ਤੁਸੀਂ ਉਹਨਾਂ ਲਈ ਪ੍ਰਸ਼ਾਦਾ ਲਿਆਇਆ ਕਰੋ। ਉਹਨਾਂ ਨੇ ਸਤ ਬਚਨ ਕਿਹਾ ਤੇ ਪ੍ਰਸ਼ਾਦਾ ਲਿਆਉਣ ਦੀ ਸੇਵਾ ਕਰਨ ਲੱਗ ਪਏ।
ਹਰ ਰੋਜ਼ ਹੀ ਉਹ ਅਨੰਦਪੁਰ ਸਾਹਿਬ ਪ੍ਰਸ਼ਾਦਾ ਤਿਆਰ ਕਰਕੇ ਲਿਆਉਣ ਲੱਗੇ। ਹੁਣ ਦੇਖੋ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਣਾ ਹੁੰਦਾ ਹੈ, ਉਹ ਬਹਾਨੇ ਨਹੀਂ ਲਗਾਉਂਦੇ ਕਿ ਸਾਨੂੰ ਹਰ ਰੋਜ਼ ਪ੍ਰਸ਼ਾਦਾ ਬਣਾ ਕੇ ਲਿਆਉਣਾ ਔਖਾ ਹੈ, ਸਾਡਾ ਪਿੰਡ ਤਾਂ ਬਹੁਤ ਦੂਰ ਹੈ, ਅਸੀਂ ਹਫ਼ਤੇ ਵਿੱਚ ਇੱਕ ਦਿਨ ਪ੍ਰਸ਼ਾਦਾ ਬਣਾ ਕੇ ਲਿਆ ਸਕਦੇ ਹਾਂ। ਉਹਨਾਂ ਨੇ ਇੱਕ ਵੀ ਬਹਾਨਾ ਇਹੋ ਜਿਹਾ ਨਹੀਂ ਬਣਾਇਆ। ਉਹ ਪੂਰੀ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਹਰ ਰੋਜ਼ ਹੀ ਬਣਾ ਕੇ ਅਨੰਦਪੁਰ ਸਾਹਿਬ ਲਿਆਉਣ ਲੱਗੇ। ਜਦੋਂ 6 ਮਹੀਨੇ ਉਹ ਪ੍ਰਸ਼ਾਦਾ ਬਣਾ ਕੇ ਲਿਆਉਂਦੇ ਰਹੇ ਤਾਂ ਰਿਸ਼ਤੇਦਾਰਾਂ ਤੇ ਲੋਕਾਂ ਨੇ ਕਿਹਾ ਕਿ ਤੁਸੀਂ ਕਮਲੇ ਹੋਏ ਹੋਏ ਹੋ, 6 ਮਹੀਨੇ ਤੋਂ ਤੁਸੀਂ ਉੱਥੇ ਪ੍ਰਸ਼ਾਦੇ ਢੋਈ ਜਾ ਰਹੇ ਹੋ, ਕੋਈ ਕਿਰਪਾ ਤਾਂ ਹੋਈ ਨਹੀਂ, ਤੁਸੀਂ ਕਿਤੇ ਹੋਰ ਜਾ ਕੇ ਦੇਖ ਲਵੋ। ਸਾਧ ਸੰਗਤ ਜੀ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਜਦੋਂ ਤੁਸੀਂ ਗੁਰੂ ਘਰ ਜਾਣ ਲੱਗੋਗੇ, ਗੁਰੂ ਸਾਹਿਬਾਂ ਨਾਲ ਜੁੜਨ ਲੱਗੋਗੇ, ਤਾਂ ਉਦੋਂ ਤੁਹਾਨੂੰ ਕਲਯੁਗ ਤੋੜਨ ਦੀ ਕੋਸ਼ਿਸ਼ ਕਰੇਗਾ। ਦੇਖਣ ਵਿੱਚ ਕਲਯੁਗ ਰਿਸ਼ਤੇਦਾਰ, ਦੋਸਤ, ਮਿੱਤਰ ਲੱਗੇਗਾ, ਪਰ ਜੋ ਵੀ ਗੁਰੂ ਨਾਲੋਂ ਤੋੜਦਾ ਹੈ ਉਸ ਨੂੰ ਇਹ ਨਾ ਸਮਝਿਓ ਕਿ ਰਿਸ਼ਤੇਦਾਰ, ਦੋਸਤ, ਮਿੱਤਰ, ਭਰਾ, ਭੈਣ ਹੈ, ਉਹ ਕਲਯੁਗ ਹੀ ਹੁੰਦਾ ਹੈ। ਕਲਯੁਗ ਦੁਨੀਆ ਨੂੰ ਗੁਰੂ ਸਾਹਿਬਾਂ ਨਾਲ ਜੁੜਨ ਨਹੀਂ ਦਿੰਦਾ। ਹਰ ਰੋਜ਼ ਹੀ ਕਲਯੁਗ ਨਵੇਂ ਬਾਬੇ, ਸਿਆਣੇ ਪੰਡਤ ਦੀ ਦੱਸ ਪਾਉਂਦਾ ਰਹਿੰਦਾ ਹੈ। ਜਿਹੜਾ ਬੰਦਾ ਗੁਰੂ ਘਰ ਵੀ ਜਾਂਦਾ ਹੈ ਤੇ ਪੰਡਤਾਂ, ਬਾਹਮਣਾਂ, ਸਿਆਣਿਆਂ, ਧਾਗੇ ਤਵੀਤ ਲੈਚੀਆਂ ਕਰਕੇ ਦੇਣ ਵਾਲਿਆਂ ਕੋਲ ਜਾਂਦਾ ਹੈ, ਉਸ ਦੀ ਹਾਲਤ ਬਹੁਤ ਖਰਾਬ ਹੁੰਦੀ ਹੈ। ਦਾਸ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਜਿਹੜਾ ਬੰਦਾ ਇਸ ਤਰ੍ਹਾਂ ਕਰਦਾ ਹੈ ਉਸ ਨੂੰ ਵੱਧ ਸਜ਼ਾ ਮਿਲਦੀ ਹੈ। ਗੁਰੂ ਸਾਹਿਬ ਉਸ ਦੀ ਰੱਖਿਆ ਨਹੀਂ ਕਰਦੇ। ਗੁਰੂ ਸਾਹਿਬਾਂ ਨੂੰ ਛੱਡ ਕੇ ਕਿਸੇ ਹੋਰ ਕੋਲ ਜਾਣ ਦਾ ਸਾਫ਼ ਸਿੱਧਾ ਸਪਸ਼ਟ ਮਤਲਬ ਇਹੀ ਹੈ ਕਿ ਗੁਰੂ ਵਿੱਚ ਤਾਂ ਤਾਕਤ ਨਹੀਂ ਹੈ ਤੁਹਾਡੇ ਦੁੱਖਾਂ ਨੂੰ ਦੂਰ ਕਰਨ ਦੀ। ਗੁਰੂ ਨੂੰ ਛੱਡ ਕੇ ਹੋਰ ਕਿਸੇ ਕੋਲ ਜਾਣ ਦਾ ਇਹੀ ਮਤਲਬ ਹੈ ਕਿ ਉਹ ਸਿਆਣਾ ਧਾਗੇ ਤਵੀਤ ਲੈਚੀਆਂ ਕਰਕੇ ਦੇਣ ਵਾਲਾ ਗੁਰੂ ਸਾਹਿਬਾਂ ਨਾਲੋਂ ਵੱਡਾ ਹੈ, ਗੁਰੂ ਸਾਹਿਬਾਂ ਨਾਲੋਂ ਤਕੜਾ ਹੈ।
ਗੁਰੂ ਸਾਹਿਬਾਂ ਨਾਲੋਂ ਉੱਪਰ ਹੈ, ਉਸ ਵਿੱਚ ਗੁਰੂ ਸਾਹਿਬਾਂ ਨਾਲੋਂ ਵੱਧ ਸ਼ਕਤੀ ਹੈ। ਇਸੇ ਕਰਕੇ ਗੁਰੂ ਨੂੰ ਛੱਡ ਕੇ ਉਸਦੇ ਕੋਲ ਜਾਂਦੇ ਹਾਂ। ਇਹ ਸਭ ਤੋਂ ਵੱਡੀ ਮੂਰਖਤਾ ਭਰੀ ਰੱਬ ਦੀ ਕਰੋਪੀ ਲੈਣ ਵਾਲੀ ਗੱਲ ਹੈ। ਲੋਕਾਂ ਦੇ ਕੋਲ ਇੰਨੀ ਕਾਮਨ ਸੈਂਸ ਨਹੀਂ ਹੈ ਕਿ ਅਸੀਂ ਇਹ ਸਭ ਕਰਕੇ ਰੱਬ ਨੂੰ ਨਾਰਾਜ਼ ਕਰ ਰਹੇ ਹਾਂ। ਜਦੋਂ ਸਭ ਤੋਂ ਵੱਡਾ ਅਫਸਰ ਨਾਰਾਜ਼ ਹੋ ਜਾਵੇ ਤਾਂ ਫੇਰ ਜਿੰਨਾ ਮਰਜ਼ੀ ਚਪੜਾਸੀਆਂ ਨੂੰ ਜਾ ਕੇ ਕਹੀ ਜਾਓ ਕਿ ਮੇਰਾ ਕੰਮ ਕਰਵਾ ਦੇ, ਉਹ ਕੰਮ ਨਹੀਂ ਕਰਵਾ ਸਕਦਾ। ਇਹ ਤਾਂ ਚਪੜਾਸੀ ਵੀ ਨਹੀਂ ਹਨ, ਇਹ ਤਾਂ ਠੱਗ ਹਨ, ਜਿਨ੍ਹਾਂ ਦੇ ਪਿੱਛੇ ਲੱਗ ਕੇ ਲੋਕ ਸੁੱਖ ਭਾਲਦੇ ਹਨ। ਭੁੱਲ ਕੇ ਵੀ ਗੁਰੂ ਸਾਹਿਬਾਂ ਨੂੰ ਛੱਡ ਕੇ ਇਹਨਾਂ ਕੋਲ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਗੁਰੂ ਸਾਹਿਬਾਂ ਦੀ ਉਸ ਬੰਦੇ ਉੱਪਰ ਪੂਰੀ ਕਰੋਪੀ ਹੋ ਜਾਂਦੀ ਹੈ। ਇਹ ਜਦੋਂ ਸਮਾਂ ਲੰਘਦਾ ਹੈ ਤਾਂ ਉਦੋਂ ਪਤਾ ਲੱਗਦਾ ਹੈ ਕਿ ਕੀ ਬਣ ਗਿਆ। ਸਾਧ ਸੰਗਤ ਜੀ, ਇਸ ਗੱਲ ਨੂੰ 24 ਘੰਟੇ ਮਨ ਵਿੱਚ ਯਾਦ ਰੱਖੋ ਕਿ ਜਿਸ ਦੀ ਗੁਰੂ ਸਾਹਿਬਾਂ ਕੋਲ ਜਾ ਕੇ ਪੂਰੀ ਨਾ ਪਈ, ਉਹ ਅਮੀਰ ਰਿਸ਼ਤੇਦਾਰਾਂ ਦੇ ਕਹਿਣ ਤੇ ਜਿੱਥੇ ਮਰਜ਼ੀ ਭੱਜ ਲਵੇ, ਜਿੰਨੇ ਮਰਜ਼ੀ ਸਿਆਣਿਆਂ, ਪੰਡਤਾਂ, ਬਾਹਮਣਾਂ ਕੋਲ ਤੁਰਿਆ ਫਿਰੇ, ਪਰ ਉਹਦੀ ਕਦੇ ਵੀ ਪੂਰੀ ਨਹੀਂ ਪੈ ਸਕਦੀ। ਜਿਹੜਾ ਬੰਦਾ ਇਸ ਤਰ੍ਹਾਂ ਕਰਦਾ ਹੈ, ਉਸ ਦਾ ਨਤੀਜਾ ਬਹੁਤ ਹੀ ਮਾੜਾ ਆਉਂਦਾ ਹੈ। ਦਾਸ ਨੇ ਆਪਣੀਆਂ ਅੱਖਾਂ ਨਾਲ ਇਸ ਤਰ੍ਹਾਂ ਕਈ ਘਰਾਂ ਦੀ ਬੁਰੀ ਹਾਲਤ ਹੁੰਦੀ ਦੇਖੀ ਹੈ, ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਛੱਡ ਕੇ ਕੱਚੇ ਪਿੱਲੇ ਬਾਬਿਆਂ ਦੇ ਕੋਲ ਤੁਰੇ ਫਿਰਦੇ ਰਹੇ, ਉਹਨਾਂ ਦੇ ਘਰਾਂ ਦਾ ਬੁਰਾ ਹਾਲ ਹੋ ਗਿਆ। ਹੁਣ ਅੱਗੇ sakhi ਸੁਣੋ ਜੀ। ਉਹਨਾਂ ਪਤੀ ਪਤਨੀ ਨੇ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਅਸੀਂ 12 ਸਾਲ ਬਹੁਤ ਧੱਕੇ ਖਾ ਲਏ ਹਨ, ਸਾਡੀ ਕਿਤੋਂ ਪੂਰੀ ਨਹੀਂ ਪਈ। ਹੁਣ ਅਸੀਂ ਪੱਕੀ ਸਹੁੰ ਖਾ ਲਈ ਹੈ ਕਿ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਦਰ ਤੋਂ ਇਲਾਵਾ ਹੋਰ ਕਿਸੇ ਦਰ ਤੇ ਨਹੀਂ ਜਾਣਾ, ਭਾਵੇਂ ਸਾਡੇ ਬੱਚਾ ਹੋਵੇ ਭਾਵੇਂ ਨਾ ਹੋਵੇ। ਜਦੋਂ ਬੰਦੇ ਦੀ ਇਹ ਅਵਸਥਾ ਬਣ ਜਾਂਦੀ ਹੈ, ਫੇਰ ਗੁਰੂ ਸਾਹਿਬਾਂ ਦੀ ਕਿਰਪਾ ਜ਼ਰੂਰ ਹੋ ਜਾਂਦੀ ਹੈ, ਪਰ ਇਹ ਅਵਸਥਾ ਕਿਸੇ ਬਿਰਲੇ ਦੀ ਹੀ ਬਣਦੀ ਹੈ।
ਗੁਰੂ ਸਾਹਿਬ ਬੰਦੇ ਦਾ ਇਮਤਿਹਾਨ ਕਰਕੇ ਦੇਖਦੇ ਹਨ ਕਿ ਇਹ ਕੱਚਾ ਹੈ ਜਾਂ ਪੱਕਾ ਹੈ। ਮਨ ਵਿੱਚ ਹਮੇਸ਼ਾ ਹੀ ਇਹ ਗੱਲ ਰੱਖਣੀ ਚਾਹੀਦੀ ਹੈ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਉਹਨਾਂ ਪਤੀ ਪਤਨੀ ਨੇ ਕਿਸੇ ਰਿਸ਼ਤੇਦਾਰ ਦੀ ਗੱਲ ਨਹੀਂ ਸੁਣੀ। ਉਹ ਹਰ ਰੋਜ਼ ਪ੍ਰਸ਼ਾਦਾ ਬਣਾ ਕੇ ਲਿਜਾਂਦੇ ਰਹੇ। ਜਦੋਂ ਇਸੇ ਤਰ੍ਹਾਂ ਪ੍ਰਸ਼ਾਦਾ ਬਣਾ ਕੇ ਲਿਜਾਂਦੇ ਹੋਏ 13 ਮਹੀਨੇ ਦਾ ਸਮਾਂ ਲੰਘ ਗਿਆ ਤਾਂ ਕਲਗੀਧਰ ਪਾਤਸ਼ਾਹ ਜੀ ਦੀ ਮਿਹਰ ਹੋ ਗਈ। ਉਸ ਬੀਬੀ ਦੇ 13 ਮਹੀਨੇ ਬਾਅਦ ਬੱਚੇ ਦੀ ਹੋਂਦ ਹੋ ਗਈ। ਉਹਨਾਂ ਨੇ ਗੁਰੂ ਸਾਹਿਬਾਂ ਨੂੰ ਆ ਕੇ ਬੇਨਤੀ ਕਰਕੇ ਦੱਸਿਆ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਤੁਸੀਂ ਤਕੜੇ ਹੋ ਕੇ ਹੋਰ ਸੇਵਾ ਕਰੋ, ਜਿੰਨੀ ਸੇਵਾ ਕਰੋਗੇ ਓਨਾ ਹੀ ਤਕੜਾ ਬੱਚਾ ਜਨਮ ਲਵੇਗਾ। ਉਹਨਾਂ ਨੇ ਸਤ ਬਚਨ ਕਿਹਾ ਤੇ ਤਕੜੇ ਹੋ ਕੇ ਹੋਰ ਵੱਧ ਸੇਵਾ ਕਰਨ ਲੱਗੇ। ਤਕਰੀਬਨ 2 ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਜਦੋਂ ਬੱਚਾ 1.25 ਮਹੀਨੇ ਦਾ ਹੋਇਆ ਤਾਂ ਉਹ ਬੱਚੇ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਲੈ ਕੇ ਆਏ। ਉਹਨਾਂ ਨੇ ਬੇਨਤੀ ਕੀਤੀ, ਹਜੂਰ, ਆਪ ਜੀ ਦੀ ਮਿਹਰ ਹੋ ਗਈ ਹੈ, ਸਾਡੇ ਘਰ ਬੱਚੇ ਨੇ ਜਨਮ ਲੈ ਲਿਆ ਹੈ। ਲੋਕਾਂ ਨੇ ਤਾਂ ਸਾਨੂੰ ਬਹੁਤ ਤਾਨੇ ਮਿਹਣੇ ਮਾਰੇ ਸੀ, ਪਰ ਆਪ ਜੀ ਨੇ ਕਿਰਪਾ ਕਰ ਦਿੱਤੀ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਉਹ ਲੋਕ ਨਹੀਂ ਹਨ ਜਿਹੜੇ ਤਾਨੇ ਮਿਹਣੇ ਮਾਰਦੇ ਸੀ, ਉਹ ਤਾਂ ਕਲਯੁੱਗ ਸੀ। ਉਹਨਾਂ ਨੇ ਬੇਨਤੀ ਕੀਤੀ, ਹਜੂਰ, ਆਪ ਜੀ ਨੇ ਬੱਚਾ ਦਿੱਤਾ ਹੈ, ਕਿਰਪਾ ਕਰਕੇ ਇਸ ਦਾ ਨਾਮ ਰੱਖੋ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ, ਅਸੀਂ ਤੁਹਾਨੂੰ ਬੱਚਾ ਨਹੀਂ ਦਿੱਤਾ, ਇਹ ਤਾਂ ਤੁਹਾਡੇ ਪੁੰਨਾਂ ਨੇ ਬੱਚਾ ਤੁਹਾਨੂੰ ਦਿੱਤਾ ਹੈ। ਅਸੀਂ ਤਾਂ ਤੁਹਾਨੂੰ ਰਸਤਾ ਦੱਸਿਆ ਸੀ, ਤੁਸੀਂ ਉਸ ਉੱਪਰ ਤੁਰ ਪਏ ਤਾਂ ਇਹ ਬੱਚਾ ਹੋਇਆ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਸੇਵਾ ਕਰਨ ਤੇ ਤੁਹਾਨੂੰ ਇਹ ਬੱਚਾ ਮਿਲਿਆ ਹੈ, ਆਪਾਂ ਇਸ ਦਾ ਨਾਮ ਸੇਵਾ ਸਿੰਘ ਰੱਖ ਦਿੰਦੇ ਹਾਂ।
ਗੁਰੂ ਜੀ ਨੇ ਉਸ ਦਾ ਨਾਮ ਸੇਵਾ ਸਿੰਘ ਰੱਖ ਦਿੱਤਾ। ਸਾਧ ਸੰਗਤ ਜੀ, ਇੱਥੇ sakhi ਖਤਮ ਨਹੀਂ ਹੋਈ, ਅੱਗੇ ਵੀ ਸੁਣੋ, ਬਹੁਤ ਹੀ ਪਿਆਰੀ sakhi ਹੈ। ਜਦੋਂ ਬੱਚਾ 6 ਮਹੀਨੇ ਦਾ ਹੋ ਗਿਆ ਤਾਂ ਉਹਨਾਂ ਪਤੀ ਪਤਨੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਹੁਣ ਸਾਨੂੰ ਪ੍ਰਸ਼ਾਦਾ ਲਿਆਉਣ ਦੀ ਸੇਵਾ ਤੋਂ ਛੁੱਟੀ ਦੇ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਬਸ ਦਾਤ ਪਿਆਰੀ ਵਿਸਰਿਆ ਦਾਤਾਰਾ। ਗੁਰੂ ਜੀ ਨੇ ਫਰਮਾਇਆ ਕਿ ਗੁਰਮੁਖੋ, ਨਹੀਂ ਨਹੀਂ, ਤੁਸੀਂ ਹੁਣ ਅੱਗੇ ਬੱਚੇ ਦੇ ਵੀ ਕਰਮ ਬਣਾਓ, ਬੱਚੇ ਨੂੰ ਵੀ ਅੱਗੇ ਸੁੱਖ ਚਾਹੀਦਾ ਹੈ। ਸੇਵਾ ਕਰਨੀ ਛੱਡ ਕੇ ਘਰੇ ਵਿਹਲੇ ਰਹਿ ਕੇ ਕੀ ਕਰੋਗੇ? ਉਸ ਦੇ ਨਾਲ ਤੁਹਾਡੇ ਪੁੰਨ ਨਹੀਂ ਬਣਨੇ। ਤੁਸੀਂ 12 ਸਾਲ ਸੇਵਾ ਕਰੋ। ਜਦੋਂ 12 ਸਾਲ ਬਾਅਦ ਇਸ ਬੱਚੇ ਨੂੰ ਵੀ ਅੰਮ੍ਰਿਤ ਛਕਾਇਆ, ਫੇਰ ਇਸ ਬੱਚੇ ਦੇ ਵੀ ਪੁੰਨ ਬਣਨ ਲੱਗ ਜਾਣਗੇ। ਉਹਨਾਂ ਪਤੀ ਪਤਨੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਸੱਤ ਬਚਨ ਕਿਹਾ। ਸਾਧ ਸੰਗਤ ਜੀ, ਜ਼ਿਆਦਾਤਰ ਲੋਕ ਇਸੇ ਤਰ੍ਹਾਂ ਕਰਦੇ ਹਨ। ਜਦੋਂ ਤੱਕ ਦਾਤ ਨਹੀਂ ਮਿਲਦੀ, ਓਨੀ ਦੇਰ ਉਹ ਸੇਵਾ ਸਿਮਰਨ ਕਰਦੇ ਹਨ, ਓਨੀ ਦੇਰ ਉਹ ਗੁਰੂ ਘਰ ਜਾਂਦੇ ਹਨ। ਜਦੋਂ ਦਾਤ ਮਿਲ ਜਾਂਦੀ ਹੈ, ਫਿਰ ਉਹ ਸੇਵਾ ਸਿਮਰਨ ਕਰਨਾ ਛੱਡ ਦਿੰਦੇ ਹਨ ਤੇ ਗੁਰੂ ਘਰ ਜਾਣਾ ਵੀ ਬੰਦ ਕਰ ਦਿੰਦੇ ਹਨ। ਇਸ ਨਾਲ ਕੀ ਹੁੰਦਾ ਹੈ? ਇਸ ਨਾਲ ਅੱਗੇ ਉਹਨਾਂ ਦਾ ਸਮਾਂ ਖਰਾਬ ਆ ਜਾਂਦਾ ਹੈ। ਜਦੋਂ ਦਾਤ ਮਿਲ ਜਾਵੇ ਤਾਂ ਫੇਰ ਬੰਦੇ ਨੂੰ ਵੱਧ ਸੇਵਾ ਕਰਨੀ ਚਾਹੀਦੀ ਹੈ, ਵੱਧ ਨਾਮ ਜਪਣਾ ਚਾਹੀਦਾ ਹੈ, ਜ਼ਿਆਦਾ ਗੁਰੂ ਘਰ ਜਾ ਕੇ ਹਾਜ਼ਰੀ ਭਰਨੀ ਚਾਹੀਦੀ ਹੈ। ਉਹਨਾਂ ਪਤੀ ਪਤਨੀ ਨੇ ਗੁਰੂ ਸਾਹਿਬਾਂ ਨੂੰ ਸੱਤ ਬਚਨ ਕਿਹਾ। ਫੇਰ ਉਹ 8 ਸਾਲ ਹੋਰ ਸੇਵਾ ਕਰਦੇ ਰਹੇ। 8 ਸਾਲ ਬਾਅਦ ਉਸ ਮਾਤਾ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਹੁਣ ਸਰੀਰ ਨੂੰ ਬੁਢਾਪਾ ਆ ਚੱਲਿਆ ਹੈ, ਕੁਝ ਬੱਚੇ ਨੇ ਪਿਛਲੇ ਪਹਿਰ ਜਨਮ ਲਿਆ ਹੈ, ਸਰੀਰ ਹੁਣ ਪਹਿਲਾਂ ਜਿੰਨਾ ਤਕੜਾ ਨਹੀਂ ਰਿਹਾ, ਰੋਜ਼ ਤੁਰ ਕੇ ਆਉਣਾ ਔਖਾ ਹੈ, ਕਿਰਪਾ ਕਰੋ ਹੁਣ ਕੁਝ ਰਵਾਇਤ ਕਰ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਮਾਤਾ, ਕੀ ਰਵਾਇਤ ਕਰੀਏ? ਮਾਤਾ ਨੇ ਕਿਹਾ, ਜੀ ਕਦੇ-ਕਦੇ ਪ੍ਰਸ਼ਾਦਾ ਬਣਾ ਕੇ ਲੈ ਆਇਆ ਕਰਾਂਗੇ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਮਾਤਾ, ਸਵੇਰੇ ਸਾਝਰੇ ਘਰੇ ਚੱਕੀ ਨਾਲ ਆਟਾ ਪੀਹ ਲਿਆ ਕਰ। ਪੰਜ ਮਹਾਂਪੁਰਖ ਸੰਨਿਆਸੀ ਉਦਾਸੀ ਨਿਰਮਲੇ ਗੁਰਸਿੱਖ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਵੇ, ਤੂੰ ਉਹਨਾਂ ਦੇ ਲਈ ਦਾਲ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ ਰੱਖ ਲਿਆ ਕਰ ਤੇ ਉਹਨਾਂ ਨੂੰ ਉਡੀਕਿਆ ਕਰ ਕਿ ਮੇਰੇ ਘਰ 5-7 ਐਸੇ ਗੁਰਮੁਖ ਪਿਆਰੇ ਹਰ ਰੋਜ਼ ਹੀ ਪ੍ਰਸ਼ਾਦਾ ਛਕਣ ਆ ਜਾਣ। ਗੁਰੂ ਜੀ ਨੇ ਫਰਮਾਇਆ ਕਿ ਮਾਤਾ, ਜਦੋਂ ਵੀ ਕੋਈ ਸਾਧੂ ਸੰਤ ਗੁਰਸਿੱਖ ਪ੍ਰਸ਼ਾਦਾ ਛਕਣ ਆਵੇ ਤਾਂ ਇਹ ਨਾ ਹੋਵੇ ਕਿ ਤੂੰ ਉਹਨਾਂ ਨੂੰ ਕਹੇ ਕਿ ਭਾਈ ਹਜੇ ਤਾਂ ਆਟਾ ਪੀਸਣ ਵਾਲਾ ਹੈ, ਦਾਲ ਬਣਾਉਣ ਵਾਲੀ ਹੈ, ਐਵੇਂ ਕੋਈ ਬਹਾਨਾ ਨਾ ਲਾਵੀਂ। ਹਰ ਰੋਜ਼ ਪੰਜ ਗੁਰਸਿੱਖਾਂ ਦੇ ਲਈ ਘਰੇ ਹੀ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਛਕਾ ਦਿਆ ਕਰ। ਬਸ ਤੁਹਾਡੀ ਸੇਵਾ ਨੂੰ ਭਾਗ ਲੱਗ ਗਿਆ ਹੈ, ਹੁਣ ਤੂੰ ਘਰੇ ਹੀ ਸੇਵਾ ਕਰ ਲਿਆ ਕਰ। ਸੰਗਰਾਂਦ ਵਾਲੇ ਦਿਨ ਇੱਥੇ ਹਾਜ਼ਰੀ ਭਰ ਲਿਆ ਕਰੋ। ਇਹ ਸੁਣ ਕੇ ਮਾਤਾ ਕਹਿਣ ਲੱਗੀ ਕਿ ਪਾਤਸ਼ਾਹ ਜੀ, ਸਿਰਫ ਪੰਜ ਸਿੱਖਾਂ ਦਾ ਪ੍ਰਸ਼ਾਦਾ ਤਿਆਰ ਕਰ ਲਿਆ ਕਰਾਂ? ਗੁਰੂ ਜੀ ਨੇ ਫਰਮਾਇਆ ਕਿ ਮਾਤਾ, ਸਿਰਫ ਪੰਜ ਗੁਰਸਿੱਖਾਂ ਦਾ ਪ੍ਰਸ਼ਾਦਾ ਤੂੰ ਬਣਾ ਲਿਆ ਕਰ ਤੇ ਘਰੇ ਹੀ ਛਕਾ ਦਿਆ ਕਰ। ਮਾਤਾ ਕਹਿਣ ਲੱਗੀ ਕਿ ਪਾਤਸ਼ਾਹ ਜੀ, ਇਹ ਤਾਂ ਸੇਵਾ ਬਹੁਤ ਥੋੜ੍ਹੀ ਹੈ, ਸਿਰਫ ਪੰਜ ਗੁਰਸਿੱਖ। ਮੈਂ ਤਾਂ ਆਪ ਜੀ ਦੀ ਕਿਰਪਾ ਨਾਲ 20-25 ਗੁਰਸਿੱਖਾਂ ਸਾਧੂਆਂ ਦਾ ਪ੍ਰਸ਼ਾਦਾ ਤਿਆਰ ਕਰਕੇ ਰੱਖਿਆ ਕਰੂੰਗੀ। ਤੁਸੀਂ ਬਸ ਮੋਹਰ ਲਾ ਦਵੋ। ਤੁਸੀਂ ਦੀਵਾਨ ਵਿੱਚ ਹੀ ਬਚਨ ਕਰ ਦਿਓ ਕਿ ਪਿੰਡ ਸੰਗਤਪੁਰਾ ਭਾਗ ਭਰੀ ਮਾਈ ਦੇ ਘਰ ਪ੍ਰਸ਼ਾਦਾ ਲੰਗਰ ਜ਼ਰੂਰ ਛਕ ਕੇ ਆਇਆ ਕਰੋ। ਇਹ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਬਹੁਤ ਹੀ ਪ੍ਰਸੰਨ ਹੋਏ। ਕਲਗੀਧਰ ਪਾਤਸ਼ਾਹ ਜੀ ਨੇ ਦੋਨਾਂ ਜੀਆਂ ਨੂੰ ਬਚਨ ਕੀਤਾ ਕਿ ਮਾਤਾ, ਤੁਹਾਡੀ ਕਮਾਈ ਧੰਨ ਹੈ, ਤੁਹਾਡੇ ਹੱਥ ਧੰਨ ਹਨ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਮਾਤਾ, ਜੇ ਤੁਸੀਂ ਘਰੋਂ 25-30 ਗੁਰਮੁਖਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਆਨੰਦ ਕਰਕੇ ਤੋਰਿਆ ਕਰੋਗੇ ਤਾਂ ਤੁਹਾਡਾ ਘਰ ਤੁਹਾਡਾ ਨਹੀਂ ਰਹੇਗਾ, ਮੇਰੀ ਆਨੰਦ ਦੀ ਪੁਰੀ ਹੀ ਬਣ ਜਾਵੇਗਾ। ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਇਹ ਵਰ ਦੇ ਦਿੱਤਾ। ਅੱਜ ਮਾਤਾ ਦੇ ਘਰ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਹਨ।
ਕਾਰ ਸੇਵਾ ਵਾਲੇ ਜੰਡ ਸਾਹਿਬ ਵਾਲੇ ਬਾਬਾ ਜੀ ਨੇ ਉੱਥੇ ਬਹੁਤ ਵੱਡਾ ਗੁਰਦੁਆਰਾ ਬਣਵਾ ਦਿੱਤਾ ਹੈ। ਉਹ ਮਾਤਾ ਘਰੇ ਹੀ ਗੁਰਸਿੱਖਾਂ ਨੂੰ ਪ੍ਰਸ਼ਾਦਾ ਛਕਾਉਣ ਲੱਗੀ। ਫੇਰ ਮਾਤਾ ਨੇ ਇੱਕ ਵਾਰ ਬੇਨਤੀ ਕੀਤੀ ਕਿ ਹਜੂਰ, ਕਿਰਪਾ ਕਰ ਦਿਓ, ਸਾਡੇ ਘਰ 24 ਘੰਟੇ ਹੀ ਲੰਗਰ ਚੱਲੇ। ਮਾਤਾ ਦਾ ਘਰ ਸੱਚਮੁੱਚ ਹੀ ਆਨੰਦ ਦੀ ਪੁਰੀ ਬਣ ਗਿਆ। 24 ਘੰਟੇ ਹੀ ਮਾਤਾ ਤੇ ਗੁਰਸਿੱਖ ਲੰਗਰ ਦੀ ਸੇਵਾ ਕਰਨ ਲੱਗੇ। ਮਾਤਾ ਦੇ ਪੁੱਤਰ ਨੇ 12 ਸਾਲ ਦੀ ਉਮਰ ਵਿੱਚ ਅੰਮ੍ਰਿਤ ਛਕ ਲਿਆ ਤੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿ ਕੇ ਭਾਈ ਸੇਵਾ ਸਿੰਘ ਬਹੁਤ ਸੇਵਾ ਕਰਨ ਲੱਗਿਆ। ਫੇਰ ਭਾਈ ਸੇਵਾ ਸਿੰਘ ਨੇ ਲੋਹਗੜ੍ਹ ਦਾ ਕਿਲ੍ਹਾ ਬਣਾਉਣ ਦੀ ਸਾਰੀ ਸੇਵਾ ਕੀਤੀ। ਇੰਨੀ ਸੇਵਾ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਉਸ ਮਾਤਾ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਏ। ਇੱਕ ਵਾਰ ਕਲਗੀਧਰ ਪਾਤਸ਼ਾਹ ਜੀ ਨੇ ਉਸ ਮਾਤਾ ਨੂੰ ਬਚਨ ਕੀਤਾ ਕਿ ਮਾਤਾ, ਤੂੰ ਧੰਨ ਹੈ, ਤੂੰ ਇੰਨੇ ਮੁਤਾਬਰੇ ਤੇ ਪਹੁੰਚ ਚੁੱਕੀ ਹੈ, ਤੂੰ ਸਾਰੀ ਜ਼ਿੰਦਗੀ ਸੰਗਤ ਕਰਦੀ ਗੁਜ਼ਰੀ, ਸੇਵਾ ਕਰਦੀ ਗੁਜ਼ਰੀ, ਸਿਮਰਨ ਕਰਦੀ ਗੁਜ਼ਰੀ, ਸਾਧੂਆਂ ਦੀ ਸੇਵਾ ਕਰਦੀ ਗੁਜ਼ਰੀ, ਉਮਰ ਹੋ ਗਈ ਪੂਰੀ ਗੁਜ਼ਰੀ, ਪਹੁੰਚ ਗਈ ਮੇਰੀ ਮਾਤਾ ਕੋਲ ਗੁਜਰੀ। ਪੰਥ ਦੇ ਵਾਲੀ ਕਹਿਣ ਲੱਗੇ ਕਿ ਤੂੰ ਹੋਰ ਕਿਸੇ ਦੀ ਮਾਤਾ ਨਹੀਂ ਹੈ, ਤੂੰ ਤਾਂ ਮੇਰੀ ਮਾਤਾ ਹੈ ਗੁਜਰੀ। ਇੰਨੀਆਂ ਮਿਹਰਾਂ, ਇੰਨੇ ਵਰ ਕਲਗੀਧਰ ਪਾਤਸ਼ਾਹ ਜੀ ਨੇ ਉਸ ਮਾਤਾ ਨੂੰ ਦਿੱਤੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਹੋ ਜਾਏ। ਜਿਨ੍ਹਾਂ ਨੇ ਵੀ ਚਿੱਤ ਲਾ ਕੇ ਗੁਰੂ ਸਾਹਿਬਾਂ ਦੀ ਸੇਵਾ ਕੀਤੀ ਹੈ, ਉਹਨਾਂ ਦੀ ਹੀ ਸੇਵਾ ਸਫਲ ਹੋਈ ਹੈ, ਉਹਨਾਂ ਨੂੰ ਹੀ ਮਨ ਭਾਉਂਦਾ ਫਲ ਪ੍ਰਾਪਤ ਹੋਇਆ ਹੈ। ਜਿਹੜੇ ਲੋਕ ਮਤਲਬੀ ਸਵਾਰਥੀ ਸੇਵਾ ਕਰਦੇ ਹਨ, ਉਹਨਾਂ ਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਉਹ ਪਰਮਾਤਮਾ ਸਭ ਚੁਸਤੀਆਂ ਚਲਾਕੀਆਂ ਨੂੰ ਜਾਣਦਾ ਹੈ। ਸੇਵਾ ਉਸੇ ਦੀ ਸਫਲ ਹੁੰਦੀ ਹੈ ਜਿਹੜਾ ਚਿੱਤ ਲਾ ਕੇ ਪ੍ਰੇਮ ਦੇ ਨਾਲ ਸੇਵਾ ਕਰਦਾ ਹੈ। ਗੁਰੂ ਸਾਹਿਬਾਂ ਦੀਆਂ ਮਿਹਰਾਂ, ਗੁਰੂ ਸਾਹਿਬਾਂ ਦੇ ਵਰ ਉਸੇ ਨੂੰ ਮਿਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।